ਸਾਚੀ ਗੱਲ ਦੋਸਤੋ ਮੈਂ ਕੁਲਦੀਪ ਸਿੰਘ ਥੋੜੀ ਜਿਹੀ ਮਾਫੀ ਚਾਹੁੰਨੀ ਨੈਟਵਰਕ ਦੀ ਪ੍ਰੋਬਲਮ ਇੱਥੇ ਲੈ ਵੀ ਨਹੀਂ ਹੋ ਸਕਦੇ ਤੇ ਮੇਰੇ ਨਾਲ ਨੇ ਅੱਜ ਬਾਬਾ ਜੂਰੀ ਤੇ ਅਸੀਂ ਅੱਜ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਆਂ ਖਾਸ ਕਰਕੇ ਆਸ਼ਕ ਭਰਾਵਾਂ ਨੂੰ ਬੇਨਤੀ ਕਰਦੇ ਆਂ ਵੀ ਯਾਰ ਕੁੜੀਆਂ ਨਾਲ ਉਹਨੇਕ ਵਾਅਦੇ ਕਰ ਲਿਆ ਕਰੋ ਜਿੰਨੇ ਤੁਸੀਂ ਵਿਆਹ ਤੋਂ ਬਾਅਦ ਵੀ ਪੂਰ ਜੜਾ ਸਕੋ ਬਾਅਦ ਦੇ ਵਿੱਚ ਬਹੁਤ ਪਲੇਸ ਹੁੰਦਾ ਤੇ ਜੂਖਾੜੇ ਪੈਂਦੇ ਨੇ ਤੇ ਕੁੜੀਆਂ ਬਹੁਤ ਦੁਖੀ ਨੇ ਜਿਵੇਂ ਉਹ ਆਪਣੀਆਂ ਸਹਗੀਆਂ ਸਹੇਲੀਆਂ ਨਾਲ ਗੱਲਾਂ ਕਰਦੀਆਂ ਨੇ ਕਿ ਨਹੀਂ ਬਾਬਾ ਜੀ ਵੀ ਬਹੁਤ ਬਰਾਹ ਹੈ ਉਹ ਉਹ ਗੱਲਾਂ ਬਾਬਾ ਜੀ ਕਰਨਗੇ ਤੇ ਇਹ ਗਾਉਣਗੇ ਮੈਂ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੂੰਗਾ ਨਾਲ ਤੇ ਚਲੋ ਜੀ ਬਾਬਾ ਜੀ ਦੱਸੋ ਕਿਉਂ ਉਹ ਕੁੜੀਆਂ ਨੂੰ ਜੋ ਉਦੋਂ ਬਾਅਦ ਫਿਰ ਹਾਲਾਤ ਬਣਦੇ ਨੇ ਕੁੜੀਆਂ ਦੇ ਉਹਨਾਂ ਨੂੰ ਮੇਰੇ ਛੋਟੇ ਵੀਰ ਹਰਪਾਲ ਸਿੰਘ ਕਮਲਾ ਜੀ ਨੇ ਜੋ ਲਿਖਿਆ ਉਹ ਲੈ ਕੇ ਪੇਸ਼ ਕਰਨ ਲੱਗੇ ਪਿਆਰ ਨਾਲ ਚਲੋ ਜੀ ਹੋ ਵੇਜ ਜੜੀਏ ਹਾਲ ਸੁਣਾਵਾ ਦਿਲ ਤੇ ਲੱਗੇ ਫਟ ਦਿਖਾਵਾ ਹੋ ਵੇਜ ਜੜੀਏ ਹਾਲ ਸੁਣਾਵਾ ਦਿਲ ਤੇ ਲੱਗੇ ਫਟ ਦਿਖਾਵਾ ਜੇ ਸੀ ਦਾਰੂ ਬਾਗ ਇਸ਼ਕ ਦੀ ਚੜੀ ਖੁਮਾਰੀ ਲੈ ਗਈ ਨੀਲਾ ਮੈਰਿਜ ਕਰਕੇ ਜਾਨ ਦੁਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ ਜਾਨ ਦੁਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ ਹੋ ਵਿਆਹ ਤੋਂ ਪਹਿਲਾਂ ਐਸ਼ ਕਰਾਈ ਕੁੱਲੂ ਸ਼ਿਮਲੇ ਖੂਬ ਕਮਾਈ ਵਿਆਹ ਤੋਂ ਪਹਿਲਾਂ ਐਸ਼ ਕਰਾਈ ਮੈਂ ਕੁੱਲੂ ਸ਼ਿਮਲੇ ਬਹੁਤ ਕਮਾਈ ਹੁਣ ਨੀ ਫਿਲਮ ਦਿਖਾਉਣ ਲੱਜਾਂਦਾ ਟੀਵੀ ਜੋਗੀ ਰੇ ਕਰਕੇ ਜਾਨ ਦੁਖਾ ਵਿੱਚ ਪੈ ਗਈ ਨਹੀਂ ਲਵ ਮੈਰਜ ਕਰਕੇ ਜਾਨ ਦੁਖਾ ਵਿੱਚ ਪੈ ਗਈ ਨਹੀਂ ਲਵ ਮੈਰਜ ਕਰਕੇ ਹੋ ਵਿੱਚ ਹੋਟਲਾਡ ਮਿਲ ਕੇ ਕੀਤੇ ਮਿਲਕ ਸ਼ੇਕ ਤੇ ਠੰਡੇ ਪੀਤੇ ਹੋ ਵਿੱਚ ਹੋਟਲਾਡ ਡਿਨਰ ਕੀਤੇ ਮਿਲਕ ਸ਼ੇਕ ਤੇ ਠੰਡੇ ਪੀਤੇ ਮਰੀ ਚਿੱਲੀ ਚਿਕਨੇ ਖਵਾਉਂਦਾ ਮੂੰਗੀ ਨੀ ਲਵ ਮੈਰਿਜ ਕਰਕੇ ਜਾਨ ਦੁਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ ਜਾਨ ਦੁਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ ਹੋ ਪਹਿਲਾ ਤਾਂ ਏ ਮਜ ਨੂੰ ਸਾਰੇ ਅੰਬਰੋਂ ਤੋੜਨ ਚੰਨ ਸਿਤਾਰੇ ਹੋ ਪਹਿਲਾ ਤਾਂ ਏ ਮਜ ਨੂੰ ਸਾਰੇ ਅੰਬਰੋਂ ਤੋੜਨ ਚੰਨ ਸਿਤਾਰੇ ਫਿਰ ਤਾਂ ਮੰਜੀ ਚੱਕਣਾ ਹੋਵੇ ਜਿੱਥੇ ਕੇ ਜਾਨ ਦੁਖਾਂ ਵਿੱਚ ਜਾਨ ਦੁਖਾਂ ਵਿੱਚ ਪੈ ਗਈ ਨਹੀਂ ਲਵ ਮੈਰਜ ਕਰਕੇ ਜਾਨ ਦੁਖਾਂ ਵਿੱਚ ਪੈ ਗਈ ਨਹੀਂ ਲਵ ਮੈਰਜ ਕਰਕੇ ਮਾਪਿਆਂ ਤੋਂ ਜੋ ਬੇਮੁਖ ਹੋਏ ਮੇਵਾ ਸਿੰਗਾ ਲੁਕ ਲੁਕ ਰੋਏ ਮਾਪਿਆਂ ਤੋਂ ਜੋ ਬੇਮੁਖ ਹੋਏ ਮੇਵਾ ਸਿੰਗਾ ਲੁਕ ਲੁਕ ਰੋਵੇ ਪਾਲ ਸ਼ਾਇਰ ਦੀ ਕਲਮ ਸ਼ਰਾਬੜ ਸੱਚੀਆਂ ਗੱਲਾਂ ਕਰੇਗੀ ਨਹੀਂ ਲਵ ਮੈਰਿਜ ਕਰਕੇ ਜਾਨ ਦੁਖਾਂ ਵਿੱਚ ਜਾਨ ਦੁਖਾਂ ਵਿੱਚ ਪੈ ਗਈ ਨਹੀਂ ਲਵ ਮੈਰਿਜ ਕਰਕੇ ਜਾਨ ਦੁਖਾਂ ਵਿੱਚ ਪੈ ਗਈ ਨਹੀਂ ਲਵ ਮੈਰਿਜ ਤੇਰਾ ਰੇ ਥੋੜਿਆ ਸੁਧਰ ਜੋ ਹੁਣ ਬਤ ਨਾਲ ਬਾਦਾ ਬਤ ਨਾਲ ਕਰਿਆ ਕਰੋ